Bikram Singh Majithia ਵਿਜੀਲੈਂਸ ਦੀ ਗਿਰਫਤ 'ਚ ਨੇ। 7 ਦਿਨਾਂ ਦਾ ਰਿਮਾਂਡ ਵਿਜੀਲੈਂਸ ਨੇ ਹਾਸਲ ਕੀਤਾ ਸੀ। ਪੁੱਛ ਪੜਤਾਲ ਵਿਜੀਲੈਂਸ ਦੇ ਵੱਲੋਂ ਲਗਾਤਾਰ ਜਾਰੀ ਹੈ, ਪਰ ਹੁਣ ਮਜੀਠੀਆ ਦੇ ਕਰੀਬੀ ਰਹੇ ਤਲਬੀਰ ਸਿੰਘ ਗਿੱਲ ਦੇ ਬਿਆਨ ਵੀ ਵਿਜੀਲੈਂਸ ਲਵੇਗੀ। ਥੋੜੀ ਦੇਰ 'ਚ ਤਲਬੀਰ ਗਿੱਲ ਦੀ ਰਿਹਾਇਸ਼ ਤੇ ਵਿਜੀਲੈਂਸ ਪਹੁੰਚਣ ਜਾ ਰਹੀ ਹੈ। ਅੰਮ੍ਰਿਤਸਰ 'ਚ ਤਲਬੀਰ ਗਿੱਲ ਦੀ ਰਿਹਾਇਸ਼ ਤੇ ਪੁੱਛ ਪੜਤਾਲ ਵਿਜੀਲੈਂਸ ਦੇ ਵੱਲੋਂ ਕੀਤੀ ਜਾਏਗੀ ਤੇ Bikram Singh Majithia ਦੀ 25 ਜੂਨ ਨੂੰ ਗ੍ਰਿਫਤਾਰੀ ਹੋਈ ਸੀ। ਡਿਸਪ੍ਰੋਪੋਰਸ਼ਨੇਟ ਐਸੈਟਸ ਨੂੰ ਲੈ ਕੇ ਪੂਰਾ ਮਾਮਲਾ ਦਰਜ ਕੀਤਾ ਗਿਆ। 536 ਕਰੋੜ ਦੇ ਟ੍ਰਾਂਜੈਕਸ਼ਨਸ ਨੂੰ ਲੈ ਕੇ ਇਹ ਸਵਾਲ ਜਵਾਬ ਕੀਤੇ ਜਾ ਰਹੇ ਨੇ ਤੇ ਹੁਣ ਮਜੀਠੀਆ ਦੇ ਕਰੀਬੀ ਰਹੇ ਤਲਬੀਰ ਗਿੱਲ ਦੇ ਬਿਆਨ ਵਿਜੀਲੈਂਸ ਦਰਜ ਕਰੇਗੀ, ਕਿਉਂਕਿ Bikram Singh Majithia ਦੇ ਕਰੀਬੀ ਰਹਿ ਚੁੱਕੇ ਨੇ। ਕਾਬਿਲੇ ਗੌਰ ਹੈ ਕਿ ਪਿਛਲੇ ਸਾਲ 2024 ਚ ਤਲਬੀਰ ਸਿੰਘ ਗਿੱਲ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ। ਹਾਲਾਂਕਿ 2022 ਚ ਉਹਨਾਂ ਨੇ ਵਿਧਾਨ ਸਭਾ ਹਲਕੇ ਤੋਂ ਚੋਣ ਲੜੀ ਸੀ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ, ਪਰ ਪਿਛਲੇ ਹੀ ਸਾਲ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਸੀ ਤੇ ਜਿਸ ਦੌਰਾਨ Bikram Singh Majithia ਦੇ ਕਰੀਬੀ ਰਹੇ ਨੇ ਤੇ ਹੁਣ ਵਿਜੀਲੈਂਸ ਜੋ ਹੈ ਤਲਬੀਰ ਗਿੱਲ ਦੀ ਰਿਹਾਇਸ਼ ਤੇ ਪਹੁੰਚ ਕੇ ਥੋੜੀ ਦੇਰ 'ਚ ਪੁੱਛ ਪੜਤਾਲ ਕਰੇਗੀ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਜੁੜੇ ਹੋਏ ਨੇ। ਨਪਿੰਦਰ, ਹੁਣ ਮਜੀਠੀਆ ਦੇ ਕਰੀਬੀ ਰਹੇ ਤਲਬੀਰ ਗਿੱਲ ਤੋਂ ਪੁੱਛ ਪੜਤਾਲ ਵਿਜੀਲੈਂਸ ਕਰਨ ਜਾ ਰਹੀ ਹੈ।
ਦੇਖੋ, ਜਿਸ ਤਰ੍ਹਾਂ ਅਸੀਂ ਲਗਾਤਾਰ ਇਹ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵਿਜੀਲੈਂਸ ਹਰ ਵਾਰ ਆ ਰਹੀ ਹੈ। ਵਿਜੀਲੈਂਸ ਉਸ ਵੇਲੇ ਜਾਂ ਪਿਛਲੇ ਸਮੇਂ ਦੌਰਾਨ Bikram Majithia ਦੇ ਨਾਲ ਕਿ ਜਿਹੜਾ ਜਿਹੜਾ ਵੀ ਇਸ ਨਜ਼ਦੀਕੀਆਂ ਰਹੀਆਂ ਤੇ ਇਸ ਮਾਮਲੇ ਨਾਲ ਕੋਈ ਵੀ ਸੰਬੰਧ ਹੈ, ਤਾਂ ਉਸ ਵਿਅਕਤੀ ਦੀ ਜਿਹੜੀ ਗਵਾਹੀ ਹੈ ਉਸ ਨੂੰ ਮਹੱਤਵਪੂਰਨ ਸਮਝ ਰਹੇ ਨੇ ਔਰ ਉਹਦੇ ਤੋਂ ਉਸ ਨੂੰ ਪੁੱਛ ਪੜਤਾਲ ਦਾ ਹਿੱਸਾ ਬਣਾ ਰਹੇ ਨੇ। ਜਿਸ ਤਰ੍ਹਾਂ ਦੇਖੋ, ਬੋਨੀ ਅਜਨਾਲਾ ਨੂੰ ਬੁਲਾਇਆ ਗਿਆ ਅੱਜ। ਬੋਨੀ ਅਜਨਾਲਾ ਬਹੁਤ ਕਰੀਬੀ ਰਹੇ ਨੇ Bikram Majithia ਦੇ ਔਰ ਬੋਨੀ ਅਜਨਾਲਾ ਤੋਂ ਇਸ ਕਰਕੇ ਜਿਹੜੇ ਕਿ ਕਈ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਜਾਣੀ ਹੈ। ਔਰ ਇਹੀ ਕਾਰਨ ਲੱਗਦਾ ਹੈ ਕਿ ਤਲਬੀਰ ਗਿੱਲ, ਕਿਉਂਕਿ ਤਲਬੀਰ ਗਿੱਲ ਬੇਸ਼ੱਕ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਨੇ, ਪਰ ਇਹ ਕਿਸੇ ਟਾਈਮ ਸਰਕਾਰ ਦੇ ਵੇਲੇ ਵੀ ਔਰ ਉਸ ਤੋਂ ਬਾਅਦ ਵੀ Bikram Majithia ਦੇ ਬਹੁਤ ਕਰੀਬੀ ਰਹੇ। ਔਰ ਅਜਿਹੇ ਦੇ ਵਿੱਚ ਤਲਬੀਰ ਗਿੱਲ ਦੀ ਗਵਾਹੀ ਸਮਝ ਲਈਏ ਜਾਂ ਉਹਨਾਂ ਤੋਂ ਫੈਕਟ ਲੈਣ ਦੀ ਕੋਸ਼ਿਸ਼ ਵਿਜੀਲੈਂਸ ਦੀ ਸਮਝ ਲਈਏ ਕਿ ਵਿਜੀਲੈਂਸ ਨੂੰ ਲੱਗਦਾ ਹੈ ਕਿ ਤਲਬੀਰ ਗਿੱਲ ਤੋਂ ਕਾਫੀ ਚੀਜ਼ਾਂ ਜਿਹੜੀਆਂ ਨੇ ਅਗਰ ਪੁੱਛਗਿੱਛ ਹੁੰਦੀ ਹੈ, ਕੋਈ ਫੈਕਟ ਉਸ ਤੋਂ ਜਾਣਨ ਦੀ ਕੋਸ਼ਿਸ਼ ਹੁੰਦੀ ਹੈ, ਤਾਂ ਸ਼ਾਇਦ ਵਿਜੀਲੈਂਸ ਨੂੰ ਉਹਦੇ ਵਿੱਚ ਕਾਫੀ ਮਜ਼ਬੂਤੀ ਮਿਲ ਸਕਦੀ ਹੈ, ਐਸਾ ਵਿਜੀਲੈਂਸ ਨੂੰ ਲੱਗਦਾ ਹੋਵੇਗਾ। ਇਸੇ ਕਰਕੇ ਤਲਬੀਰ ਗਿੱਲ ਦੇ ਘਰ ਪਹੁੰਚੇਗੀ ਅੱਜ ਵਿਜੀਲੈਂਸ ਦੀ ਟੀਮ। 2 ਵਜੇ ਦਾ ਸਮਾਂ ਜਿਹੜਾ ਹੈਗਾ ਉਹ ਦਿੱਤਾ ਗਿਆ ਸੀ ਔਰ ਉੱਥੇ ਕਿਸ ਤਰ੍ਹਾਂ ਸਵਾਲ ਜਵਾਬ ਹੁੰਦੇ ਨੇ, ਤਲਬੀਰ ਗਿੱਲ ਕਿਸ ਤਰ੍ਹਾਂ ਦੀਆਂ ਜਿਹੜੇ ਫੈਕਟ ਰੱਖਦੇ ਨੇ, ਉਹ ਕਿਵੇਂ ਵਿਜੀਲੈਂਸ ਨੂੰ ਜਿਹੜਾ ਹੈਗਾ ਕੇਸ ਮਜ਼ਬੂਤ ਕਰਨ 'ਚ ਮਦਦ ਹੋ ਸਕਦੀ ਹੈ, ਤਾਂ ਇਸ ਕਰਕੇ ਤਲਬੀਰ ਗਿੱਲ ਦੇ ਘਰ ਜਿਹੜੀ ਹੈ ਅੰਮ੍ਰਿਤਸਰ ਵਿਖੇ ਵਿਜੀਲੈਂਸ ਦੀ ਟੀਮ ਜਾਏਗੀ। ਜੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ 2 ਵਜੇ ਦਾ ਸਮਾਂ ਹੈ ਜਦੋਂ ਕਿ ਵਿਜੀਲੈਂਸ ਦੀ ਟੀਮ ਅੰਮ੍ਰਿਤਸਰ ਸਥਿਤ ਤਲਬੀਰ ਗਿੱਲ ਦੀ ਰਿਹਾਇਸ਼ ਤੇ ਉੱਤੇ ਪਹੁੰਚੇਗੀ ਤੇ ਸਵਾਲ ਜਵਾਬ ਇਸ ਪੂਰੇ ਮਾਮਲੇ ਨੂੰ ਲੈ ਕੇ ਤਲਬੀਰ ਗਿੱਲ ਤੋਂ ਕੀਤੇ ਜਾਣਗੇ ਵਿਜੀਲੈਂਸ ਦੇ ਵੱਲੋਂ, ਕਿਉਂਕਿ Bikram Singh Majithia ਦੇ ਕਾਫੀ ਕਰੀਬੀ ਰਹੇ ਨੇ ਤਲਬੀਰ ਸਿੰਘ ਗਿੱਲ। ਹਾਲਾਂਕਿ ਪਿਛਲੇ ਹੀ ਸਾਲ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਸੀ। ਸੀਐਮ ਭਗਵੰਤ ਮਾਨ ਨੇ ਖੁਦ ਤਲਬੀਰ ਗਿੱਲ ਨੂੰ ਸ਼ਮੂਲੀਅਤ ਕਰਵਾਈ ਸੀ ਆਮ ਆਦਮੀ ਪਾਰਟੀ 'ਚ। ਹਾਲਾਂਕਿ 2022 'ਚ ਤਲਬੀਰ ਸਿੰਘ ਗਿੱਲ ਅੰਮ੍ਰਿਤਸਰ ਦੱਖਣੀ ਵਿਧਾਨ ਸਭਾ ਹਲਕੇ ਤੋਂ ਅਕਾਲੀ ਦਲ ਬਾਦਲ ਦੀ ਟਿਕਟ ਤੋਂ ਚੋਣ ਵੀ ਲੜ ਚੁੱਕੇ ਨੇ, ਪਰ ਹਾਰ ਦਾ ਸਾਹਮਣਾ ਇਹਨਾਂ ਨੂੰ ਕਰਨਾ ਪਿਆ ਸੀ। Bikram Singh Majithia ਦੇ ਕਰੀਬੀ ਰਹੇ ਨੇ ਤੇ ਹੁਣ ਥੋੜੀ ਦੇਰ 'ਚ ਵਿਜੀਲੈਂਸ ਪਹੁੰਚ ਰਹੀ ਹੈ ਤਲਬੀਰ ਗਿੱਲ ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੇ, ਤੇ ਉੱਥੇ ਪਹੁੰਚ ਕੇ ਇਸ ਪੂਰੇ ਮਾਮਲੇ ਨੂੰ ਲੈ ਕੇ ਸਵਾਲ ਜਵਾਬ ਜੋ ਨੇ ਤਲਬੀਰ ਗਿੱਲ ਤੋਂ ਵਿਜੀਲੈਂਸ ਦੇ ਵੱਲੋਂ ਕੀਤੇ ਜਾਣਗੇ। ਕਾਬਿਲੇ ਗੌਰ ਹੈ ਕਿ 25 ਜੂਨ ਦਾ ਉਹ ਦਿਨ ਸੀ ਜਦੋਂ ਕਿ ਸਵੇਰੇ ਤੜਕੇ 9 ਵਜੇ ਵਿਜੀਲੈਂਸ ਦੀ ਜੋ ਟੀਮ ਹੈ ਪਹੁੰਚੀ ਸੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੇ। Bikram Singh Majithia ਦੀ ਗ੍ਰਿਫਤਾਰੀ ਪਾਈ ਗਈ ਸੀ ਤਕਰੀਬਨ 12:15 ਵਜੇ ਤੇ ਉਸ ਦੌਰਾਨ ਹੀ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਮੋਹਾਲੀ ਲੈ ਕੇ ਇੱਥੇ ਪਹੁੰਚੀ ਸੀ ਤੇ ਅਗਲੇ ਦਿਨ ਕੋਰਟ 'ਚ ਪੇਸ਼ ਕਰਕੇ 7 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਇਸ ਤੋਂ ਪਹਿਲਾਂ ਜੇ ਮੈਂ ਜ਼ਿਕਰ ਕਰਾਂ ਤੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਉਹਨਾਂ ਦੇ ਨਾਲ ਹੀ ਸਾਬਕਾ ਡੈਪੂਟੀ ਈਡੀ ਡਾਇਰੈਕਟਰ ਨਿਰੰਜਨ ਸਿੰਘ ਤੇ ਬੋਨੀ ਅਜਨਾਲਾ ਤੋਂ ਵੀ ਜੋ ਹੈ ਵਿਜੀਲੈਂਸ ਦੇ ਵੱਲੋਂ ਪੁੱਛ ਪੜਤਾਲ ਕੀਤੀ ਜਾਏਗੀ। ਅੱਗੇ ਵਧਣ ਤੇ ਗੱਲ ਕਰਾਂਗੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। 5 ਸਾਲ ਦੇ ਲਈ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਗਿਆ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ। ਦਰਅਸਲ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮ ਉਹਨਾਂ ਤੇ ਲੱਗੇ ਨੇ ਤੇ ਵੱਡਾ ਐਕਸ਼ਨ ਪੋਲੀਟੀਕਲ ਅਫੇਅਰਸ ਕਮੇਟੀ ਜੋ ਆਮ ਆਦਮੀ ਪਾਰਟੀ ਦੀ ਹੈ ਉਹਨਾਂ ਦੇ ਵੱਲੋਂ ਲਿਆ ਗਿਆ ਹੈ। ਕੁੰਵਰ ਵਿਜੇ ਪ੍ਰਤਾਪ ਨੇ ਮਜੀਠੀਆ ਦੇ ਖਿਲਾਫ ਵਿਜੀਲੈਂਸ ਐਕਸ਼ਨ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਸੀ। ਆਮ ਆਦਮੀ ਪਾਰਟੀ ਦੀ ਪੋਲੀਟੀਕਲ ਅਫੇਅਰਸ ਕਮੇਟੀ ਨੇ ਹੁਣ ਇਸ ਬਾਬਤ ਇੱਕ ਵੱਡਾ ਫੈਸਲਾ ਲਿਆ ਹੈ, ਡਿਸੀਜਨ ਲਿਆ ਹੈ ਪਾਰਟੀ ਚੋਂ ਸਸਪੈਂਡ ਕੀਤੇ ਜਾਣ ਤੇ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਪੋਸਟ ਵੀ ਪਾਈ ਗਈ ਹੈ, ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ। ਤੇ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਕਾਬਿਲੇ ਗੌਰ ਹੈ ਕਿ ਜਦੋਂ 25 ਤਰੀਕ ਨੂੰ ਐਕਸ਼ਨ ਵਿਜੀਲੈਂਸ ਨੇ ਲਿਆ Bikram Singh Majithia ਦੇ ਖਿਲਾਫ ਤੇ ਉਸ ਦੌਰਾਨ ਵੀ ਜੰਮ ਕੇ ਆਪਣੀ ਸਰਕਾਰ ਤੇ ਵਰੇ ਸੀ ਕੁੰਵਰ ਵਿਜੇ ਪ੍ਰਤਾਪ। ਹਾਲਾਂਕਿ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਵਿਜੀਲੈਂਸ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਤੇ ਹੁਣ ਇੱਕ ਵੱਡਾ ਐਕਸ਼ਨ ਇਸ ਨੂੰ ਕਿਹਾ ਜਾ ਸਕਦਾ। ਹਾਲਾਂਕਿ 2022 ਚ ਇਹਨਾਂ ਨੇ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਲੜੀ ਸੀ, ਹਾਲਾਂਕਿ ਜਿੱਤ ਵੀ ਹਾਸਲ ਕੀਤੀ ਸੀ, ਦੱਸਦੇ ਕਿ ਅੰਮ੍ਰਿਤਸਰ ਨਾਰਥ ਤੋਂ, ਤੇ ਹੁਣ ਪਾਰਟੀ ਵਿਰੋਧੀ ਗਤੀਵਿਧੀਆਂ ਚੱਲਦੇ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ। ਉਹਨਾਂ ਨੂੰ 5 ਸਾਲ ਦੇ ਲਈ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਗਿਆ। ਕੁੰਵਰ ਵਿਜੇ ਪ੍ਰਤਾਪ ਸਾਬਕਾ ਆਈਪੀਐਸ ਆਫੀਸਰ ਰਹੇ ਨੇ। ਕਈ ਹਾਈ ਪ੍ਰੋਫਾਈਲ ਕੇਸਾਂ ਦੀ ਜਾਂਚ ਉਹਨਾਂ ਦੇ ਵੱਲੋਂ ਕੀਤੀ ਗਈ। ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀकांड ਦੀ ਜਾਂਚ ਵਿੱਚ ਸ਼ਾਮਲ ਹੋਏ ਸੀ। ਜਾਂਚ ਕਰਨ ਵਾਲੀ ਐਸਆਈਟੀ ਦੇ ਮੈਂਬਰ ਵੀ ਰਹੇ ਨੇ। 2021 ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀ ਤੇ 2022 ਚ ਅੰਮ੍ਰਿਤਸਰ ਨਾਰਥ ਤੋਂ ਵਿਧਾਇਕ ਵੀ ਬਣੇ ਸੀ ਤੇ ਹੁਣ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚਲਦੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਜੋ ਹੈ ਉਹ ਕਈ ਵਾਰ ਆਪਣੀ ਪਾਰਟੀ ਦੇ ਵਿਰੋਧ 'ਚ ਜੰਮ ਕੇ ਬੋਲਦੇ ਹੋਏ ਨਜ਼ਰ ਆਏ ਨੇ।
ਤੇ ਕੁੰਵਰ ਵਿਜੇ ਪ੍ਰਤਾਪ ਤੇ ਐਕਸ਼ਨ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਘੇਰਿਆ ਗਿਆ ਹੈ ਵਿਰੋਧੀਆਂ ਦੇ ਵੱਲੋਂ। ਕਾਂਗਰਸ ਤੇ ਬੀਜੇਪੀ ਨੇ ਆਮ ਆਦਮੀ ਪਾਰਟੀ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਰਵਨੀਤ ਬਿੱਟੂ, ਮਿਨਿਸਟਰ ਆਫ ਸਟੇਟ ਨੇ ਕਿਹਾ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਆਮ ਆਦਮੀ ਪਾਰਟੀ ਨੇ ਵਰਤਿਆ ਹੈ। ਇਮਾਨਦਾਰ ਬੰਦਾ ਕਹਿ ਕੇ ਪਾਰਟੀ 'ਚ ਕੁੰਵਰ ਵਿਜੇ ਪ੍ਰਤਾਪ ਨੂੰ ਲਿਆਂਦਾ ਗਿਆ। ਕੁੰਵਰ ਵਿਜੇ ਨੂੰ ਪਾਰਟੀ 'ਚ ਸ਼ਾਮਲ ਕਰਕੇ ਆਮ ਆਦਮੀ ਪਾਰਟੀ ਨੇ ਵੱਡੇ ਦਾਅਵੇ ਕੀਤੇ, ਡਰੱਗਸ ਮਾਫੀਆ ਤੇ ਸਫਾਏ ਦਾ ਵੀ ਵਾਅਦਾ ਕੀਤਾ। Pratap Singh Bajwa leader of opposition ਵਰਤੇ ਹੋਏ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਤੇ। ਪ੍ਰਤਾਪ ਬਾਜਵਾ ਨੇ ਕਿਹਾ ਕਿ ਪਰ ਅੱਜ ਦੀ ਅਸਲੀਅਤ ਕੀ ਹੈ? ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਕੁਝ ਇਮਾਨਦਾਰ ਵਿਧਾਇਕਾਂ ਚੋਂ ਇੱਕ ਨੇ ਤੇ ਕੁੰਵਰ ਵਿਜੇ ਪ੍ਰਤਾਪ ਦੇ ਐਕਸ਼ਨ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਨੂੰ ਘੇਰਿਆ ਜਾ ਰਿਹਾ ਹੈ ਵਿਰੋਧੀਆਂ ਦੇ ਵੱਲੋਂ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਫੋਨ ਲਾਈਨ ਤੇ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਕਿਸ ਤਰੀਕੇ ਨਾਲ ਜੋ ਐਕਸ਼ਨ ਲਿਆ ਗਿਆ ਹੈ ਕੁੰਵਰ ਵਿਜੇ ਪ੍ਰਤਾਪ ਤੇ, ਇਸ ਨੂੰ ਲੈ ਕੇ ਵਿਰੋਧੀ ਹਮਲਾਵਰ ਨੇ। ਰਵਨੀਤ ਬਿੱਟੂ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਆਮ ਆਦਮੀ ਪਾਰਟੀ ਨੇ ਵਰਤਿਆ ਹੈ। ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਕਈ ਵਾਅਦੇ ਕੀਤੇ ਗਏ ਸੀ, ਪਰ ਹੁਣ ਅੱਜ ਅਸਲੀਅਤ ਕੁਝ ਹੋਰ ਹੈ।
ਦੇਖੋ, ਕੋਈ ਵੀ ਆਰਗੇਨਾਈਜੇਸ਼ਨ, ਕੋਈ ਵੀ ਪਰਿਵਾਰ, ਕੋਈ ਵੀ ਰਾਜਨੀਤਿਕ ਪਾਰਟੀ ਜਿਹੜੀ ਆ ਉਹ ਡਿਸਪਲਿਨ ਤੋਂ ਬਿਨਾਂ ਨਹੀਂ ਚੱਲਦੀ ਹੈਗੀ। ਔਰ ਪਿਛਲੇ ਦਿਨੀ ਜਿਸ ਤਰੀਕੇ ਦੇ ਨਾਲ ਇਨਪੁਟ ਤੋਂ ਬਾਅਦ ਵਿਜੀਲੈਂਸ ਨੇ ਔਰ ਪੰਜਾਬ ਪੁਲਿਸ ਨੇ ਵੱਡਾ ਐਕਸ਼ਨ ਕੀਤਾ, 25-26 ਥਾਵਾਂ ਤੇ ਛਾਪੇਮਾਰੀ ਤੋਂ ਬਾਅਦ Bikram Majithia ਨੂੰ ਗ੍ਰਿਫਤਾਰ ਕੀਤਾ ਔਰ ਉਸ ਦੇ ਉੱਤੇ ਕੁੰਵਰ ਵਿਜੇ ਪ੍ਰਤਾਪ ਨੇ ਪਬਲਿਕਲੀ ਸਵਾਲ ਉਠਾਏ, ਟਾਈਮਿੰਗ ਦੇ ਉੱਤੇ ਸਵਾਲ ਉਠਾਏ, ਔਰ ਉਹ ਵੀ ਉਸ ਵਕਤ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਵੱਡੀ ਲੜਾਈ ਲੜ ਰਹੀ ਹੈ ਔਰ ਜਿਸ ਨੂੰ ਪੂਰੇ ਪੰਜਾਬ ਦਾ ਸਮਰਥਨ ਮਿਲ ਰਿਹਾ। ਈਵਨ ਮਜੀਠੀਆ ਦੇ ਉੱਤੇ ਕਾਰਵਾਈ ਦੇ ਉੱਤੇ ਵੀ ਪੂਰਾ ਸਮਰਥਨ ਪੰਜਾਬ ਦੇ ਲੋਕਾਂ ਦਾ ਮਿਲਿਆ। ਈਵਨ ਜਿਹੜੇ ਸਾਬਕਾ ਕੁਝ ਵੱਡੇ ਅਧਿਕਾਰੀ ਸੀ, ਲਾਈਕ ਈਡੀ ਦੇ ਨਰਿੰਜਨ ਸਿੰਘ ਜੀ ਡਿਪਟੀ ਡਾਇਰੈਕਟਰ, ਈਵਨ ਜਿਹੜਾ ਕਿ ਪੰਜਾਬ ਪੁਲਿਸ ਦੇ ਸਾਬਕਾ ਡੀਜੀਪੀ ਸਿਧਾਰਥ ਚੱਟੋਪਾਧਿਆਇ ਜੀ, ਉਹ ਵੀ ਖੁਦ ਅੱਗੇ ਆ ਕੇ ਵਿਜੀਲੈਂਸ ਨੂੰ ਸਹਿਯੋਗ ਕਰ ਰਹੇ ਨੇ, ਸਬੂਤ ਦੇ ਰਹੇ ਹੈ, ਆਪਣੇ ਬਿਆਨ ਜਿਹੜੇ ਉਹ ਦਰਜ ਕਰਾ ਰਹੇ ਹੈ। ਜਦੋਂ ਐਡੀ ਵੱਡੀ ਲੜਾਈ ਤੁਸੀਂ ਲੜ ਰਹੇ ਹੋਵੋ, ਤੁਹਾਡਾ ਆਪਣਾ ਡਿਫਰੈਂਟ ਓਪੀਨੀਅਨ ਹੋ ਸਕਦਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਬਟ ਉਹ ਆਪਣਾ ਓਪੀਨੀਅਨ ਰੱਖਣ ਵਾਸਤੇ ਵੱਖਰੇ ਵੱਖਰੇ ਪਲੇਟਫਾਰਮ ਹੁੰਦੇ ਆ। ਤੁਸੀਂ ਆਪਣੀ ਗੱਲ ਪਾਰਟੀ ਦੇ ਪਲੇਟਫਾਰਮ ਤੇ ਰੱਖ ਸਕਦੇ ਹੋ, ਤੁਸੀਂ ਸਰਕਾਰ 'ਚ ਰੱਖ ਸਕਦੇ ਹੋ, ਤੁਸੀਂ ਮੁੱਖ ਮੰਤਰੀ ਨੂੰ ਮਿਲ ਕੇ ਦੱਸ ਸਕਦੇ ਹੋ, ਪਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਮਤਲਬ ਡਿਸਪਲਿਨ ਤੋਂ ਬਾਹਰ ਜਾ ਕੇ ਗੱਲ ਕਰਨੀ, ਇਹ ਬਰਦਾਸ਼ਤ ਨਹੀਂ ਹੁੰਦੀ, ਖਾਸ ਕਰਕੇ ਉਦੋਂ ਜਦੋਂ ਐਡੀ ਵੱਡੀ ਲੜਾਈ ਲੜੀ ਜਾ ਰਹੀ ਹੋਵੇ। ਔਰ ਮੈਂ ਰਵਨੀਤ ਬਿੱਟੂ ਜੀ ਦਾ ਬਾਰੇ ਤੁਸੀਂ ਦੱਸਿਆ, ਪ੍ਰਤਾਪ ਸਿੰਘ ਬਾਜਵਾ ਜੀ ਬਾਰੇ ਦੱਸਿਆ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ, ਠੀਕ ਹੈ ਨਾ, ਜਦੋਂ ਕੁੰਵਰ ਵਿਜੇ ਪ੍ਰਤਾਪ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਸੀ, ਇਹਨਾਂ ਦੇ ਉਦੋਂ ਵਿਊਜ਼ ਕੀ ਸੀ? ਉਹ ਤੁਹਾਡੇ ਚੈਨਲ ਕੋਲੇ ਬਹੁਤ ਸਾਰੀਆਂ ਵੀਡੀਓ ਪਈਆਂ ਹੋਣੀਆਂ, ਤੁਸੀਂ ਚਲਾ ਦਿਓ। ਉਹਨਾਂ ਨੇ ਉਦੋਂ ਕੁੰਵਰ ਵਿਜੇ ਪ੍ਰਤਾਪ ਬਾਰੇ ਕੀ ਕੁਝ ਨਹੀਂ ਕਿਹਾ ਤੇ ਅੱਜ ਬੜਾ ਹੇਤ ਜਾਗ ਰਿਹਾ ਹੈਗਾ। ਔਰ ਕੁੰਵਰ ਵਿਜੇ ਪ੍ਰਤਾਪ ਨੇ ਕੈਪਟਨ ਅਮਰਿੰਦਰ ਸਿੰਘ ਬਾਰੇ ਕਿੰਨਾ ਕੁਝ ਕਿਹਾ ਸੀ, ਉਹਦੇ ਬਾਰੇ ਤੇ ਇਹ ਕਦੇ ਬੋਲੇ ਨਹੀਂ ਹੈਗੇ ਆ।
ਔਰ ਦੂਜੀ ਗੱਲ ਜਿਹੜੀ ਹੁੰਦੀ ਹੈ ਕਿ ਇਹਨਾਂ ਪਾਰਟੀਆਂ ਦੇ ਵਿੱਚ, ਚਾਹੇ ਬੀਜੇਪੀ ਹੈ ਜਾਂ ਕਾਂਗਰਸ ਹੈ ਜਾਂ ਅਕਾਲੀ ਦਲ ਨੇ, ਇਹਨਾਂ ਦਾ ਡਿਸਪਲਿਨ ਦੇ ਨਾਂ ਦੇ ਉੱਤੇ, ਪਾਰਟੀ ਵਿਰੋਧੀ ਗਤੀਵਿਧੀਆਂ ਦੇ ਨਾਂ ਦੇ ਉੱਤੇ ਕਦੇ ਇਹਨਾਂ ਨੇ ਕਿਸੇ ਨੇ ਪਾਰਟੀ ਨੂੰ ਪਾਰਟੀ ਚੋਂ ਐਕਸਪੈਲ ਨਹੀਂ ਕੀਤਾ, ਜੋ ਅੱਜ ਸਾਡੇ ਤੇ ਸਵਾਲ ਉਠਾ ਰਹੇ ਨੇ। ਔਰ ਰਹੀ ਗੱਲ ਇਮਾਨਦਾਰੀ ਦੀ, ਅਸੀਂ ਕੁੰਵਰ ਵਿਜੇ ਪ੍ਰਤਾਪ ਦੀ ਇਮਾਨਦਾਰੀ ਦੇ ਉੱਤੇ ਕਦੇ ਸਵਾਲ ਨਹੀਂ ਉਠਾਇਆ, ਨਾ ਅਸੀਂ ਕਦੇ ਅੱਜ ਆਖਿਆ ਤੇ ਨਾ ਅਸੀਂ ਕੱਲ੍ਹ ਆਖਿਆ। ਅਸੀਂ ਤੇ ਗੱਲ ਕੀਤਾ ਕਿ ਪਾਰਟੀ ਵਿਰੋਧੀ ਗਤੀਵਿਧੀਆਂ।
ਨੀਲ ਗਰਗ ਜੀ, ਕੀ ਆ ਹੋਰਨਾਂ ਨੂੰ ਵੀ ਮੈਸੇਜ ਦੇਣ ਦੀ ਕੋਸ਼ਿਸ਼ ਹੈ ਕਿ ਜੇ ਪਾਰਟੀ ਵਿਰੋਧੀ ਗਤੀਵਿਧੀਆਂ 'ਚ ਕੋਈ ਵੀ ਆਗੂ ਸ਼ਾਮਲ ਹੁੰਦਾ ਹੈ ਤੇ ਉਸ ਦੇ ਖਿਲਾਫ ਹੀ ਇਹੋ ਜਿਹਾ ਐਕਸ਼ਨ ਹੋਏਗਾ?
ਬਿਲਕੁਲ, ਇਹ ਸਪਸ਼ਟ ਸੰਦੇਸ਼ ਹੈਗਾ ਕਿ ਕੋਈ ਵੀ ਸ਼ਖਸ ਜਿਹੜਾ ਪਾਰਟੀ ਦੇ ਕਿਸੇ ਅਹੁਦੇ ਤੇ ਹੈਗਾ, ਜੇ ਉਹ ਪਾਰਟੀ ਵਿਰੋਧੀ ਗਤੀਵਿਧੀਆਂ 'ਚ ਸ਼ਾਮਲ ਹੋਏਗਾ ਤਾਂ ਉਸ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਏਗਾ। ਔਰ ਖਾਸ ਕਰਕੇ ਜਿਹੜੀ ਲੜਾਈ ਨਸ਼ਿਆਂ ਦੇ ਖਿਲਾਫ ਲੜੀ ਜਾ ਰਹੀ ਹੈ, ਉਹਦੇ ਰਸਤੇ ਦੇ ਵਿੱਚ ਕੋਈ ਵੀ ਰੋੜਾ ਬਣਨ ਦੀ ਕੋਸ਼ਿਸ਼ ਕਰੇਗਾ, ਉਹਨੂੰ ਨਹੀਂ ਬਖਸ਼ਿਆ ਜਾਂਦਾ।
ਨੀਲ ਗਰਗ, ਜਿਸ ਤਰ੍ਹਾਂ ਕਿ ਵਿਰੋਧੀਆਂ ਨੇ ਜੰਮ ਕੇ ਸਵਾਲ ਚੁੱਕੇ ਕਿ ਵਿਜੀਲੈਂਸ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਸੇਮ ਸਵਾਲ ਕੁੰਵਰ ਵਿਜੇ ਪ੍ਰਤਾਪ ਨੇ ਵੀ ਚੁੱਕਿਆ ਕਿ ਆਮ ਆਦਮੀ ਪਾਰਟੀ ਵਿਜੀਲੈਂਸ ਦੀ ਦੁਰਵਰਤੋਂ ਕਰ ਰਹੀ ਹੈ।
ਦੇਖੋ, ਆਮ ਆਦਮੀ ਪਾਰਟੀ ਨੇ ਕਦੇ ਇਹਨਾਂ ਰਿਸੋਰਸਸ ਦੀ ਦੁਰਵਰਤੋਂ ਨਹੀਂ ਕੀਤੀ। ਪਹਿਲੇ ਦਿਨ ਤੋਂ ਜਦੋਂ ਸਾਡੀ ਸਰਕਾਰ ਬਣੀ ਹੈ, ਅਸੀਂ ਬੜੇ ਸਪਸ਼ਟ ਯਾਨੀ ਕਿ ਹੈਗੇ ਆ ਕਿ ਇਹ ਸਾਰੇ ਅਦਾਰੇ ਨੇ, ਇਹਨਾਂ ਨੂੰ ਇੰਡੀਪੈਂਡੈਂਟਲੀ ਕੰਮ ਕਰਨ ਦੇਣਾ ਚਾਹੀਦਾ ਔਰ ਉਹੀ ਅਸੀਂ ਇਹਨਾਂ ਨੂੰ ਇੰਨੀ ਖੁੱਲ੍ਹ ਬਖਸ਼ੀ ਹੋਈ ਆ ਔਰ ਕਿਸੇ ਤਰ੍ਹਾਂ ਦੀ ਰਾਜਨੀਤਿਕ ਦਖਲ ਅੰਦਾਜ਼ੀ ਨਹੀਂ ਹੈਗੀ ਹੈ। ਹੁਣ ਜੇ ਇਨਪੁਟ ਵਿਜੀਲੈਂਸ ਬਿਊਰੋ ਦੇ ਕੋਲੇ ਆਏ, ਕੁਝ ਇਨਪੁਟ ਯਾਨੀ ਕਿ ਪੰਜਾਬ ਪੁਲਿਸ ਦੇ ਕੋਲੇ ਆਏ, ਤਾਂ ਉਹਨਾਂ ਨੇ ਉਹ ਕਾਰਵਾਈ ਕੀਤੀ। ਉਹਦੇ ਵਿੱਚ ਕੋਈ ਸਾਡਾ ਆਪਣਾ ਰਾਜਨੀਤਿਕ ਮੰਤਵ ਨਹੀਂ ਹੈ। ਹੁਣ ਤੁਸੀਂ ਦੱਸੋ, ਪਿਛਲੇ 2 ਦਹਾਕਿਆਂ ਦੇ ਵਿੱਚ ਹਜ਼ਾਰਾਂ ਸਾਡੇ ਨੌਜਵਾਨ ਵਿਚਾਰੇ ਨਸ਼ੇ ਦੀ ਭੇਂਟ ਚੜ੍ਹ ਗਏ। ਕਿੰਨੀਆਂ ਭੈਣਾਂ ਸੀ ਜਿਨ੍ਹਾਂ ਨੇ ਰੱਖੜੀ ਬੰਨ੍ਹਣੀ ਸੀ, ਉਹ ਕਲਾਈ ਉਹਨਾਂ ਨੂੰ ਅੱਜ ਦਿਖਾਈ ਨਹੀਂ ਦੇ ਰਹੀ। ਕਿੰਨੀਆਂ ਮਾਵਾਂ ਕੁਰਲਾ ਰਹੀਆਂ ਨੇ, ਕਿੰਨੇ ਪਿਓ ਕੁਰਲਾ ਰਹੇ ਹੈਗੇ ਆ। ਉਹ ਇਹਨਾਂ ਨੂੰ ਚੀਕਾਂ ਕਿਉਂ ਨਹੀਂ ਸੁਣਾਈ ਦਿੰਦੀਆਂ ਵੀ ਜਦੋਂ ਇਹ ਗੱਲ ਕਰਦੇ ਨੇ ਕਿ ਵਿਜੀਲੈਂਸ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਪੰਜਾਬ ਪੁਲਿਸ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ? ਇਹੀ ਪੁਲਿਸ, ਇਹੀ ਵਿਜੀਲੈਂਸ ਇਹਨਾਂ ਲੋਕਾਂ ਕੋਲੇ ਹੁੰਦੀ ਸੀ। ਇਹ ਆਪਣੇ ਸਮੇਂ ਦੇ ਵਿੱਚ ਇਹ ਉਸ ਦੀ ਦੁਰਵਰਤੋਂ ਵੀ ਕਰਦੇ ਰਹੇ ਨੇ। ਤੁਸੀਂ ਦੇਖੋ ਕਿੰਨੇ ਝੂਠੇ ਪਰਚੇ ਦਰਜ ਹੁੰਦੇ ਸੀ। ਜਦੋਂ ਅਗਲੀ ਸਰਕਾਰ ਆਈ, ਇੱਕ ਕਮਿਸ਼ਨ ਬਣਿਆ, ਕਿੰਨੇ ਪਰਚੇ ਕੈਂਸਲ ਹੋਏ। ਔਰ ਇਹੀ ਲੋਕ ਸੀ ਜਿਹੜਾ ਇਹਨਾਂ ਏਜੰਸੀਆਂ ਨੂੰ ਬੇਸਿਕਲੀ ਜੇ ਖੁੱਲ੍ਹ ਕੇ ਕੰਮ ਕਰਨ ਦਿੰਦੇ। ਹੁਣ ਤੁਸੀਂ ਦੇਖੋ, ਜਿੱਦਾਂ ਈਡੀ ਦੇ ਡਿਪਟੀ ਡਾਇਰੈਕਟਰ ਹੈਗੇ ਆ, ਉਸ ਸਮੇਂ ਦੀ ਸਰਕਾਰ ਨੇ ਕੇਂਦਰ ਤੱਕ ਪਹੁੰਚ ਕਰਕੇ ਉਹਨਾਂ ਨੂੰ ਮਜਬੂਰ ਕਰਤਾ ਅਸਤੀਫਾ ਦੇਣ ਵਾਸਤੇ ਔਰ ਯਾਨੀ ਕਿ ਜਿਹੜੀ ਹੈਗੀ ਸੀ ਇਨਵੈਸਟੀਗੇਸ਼ਨ ਸੀ, ਉਸ ਤੋਂ ਲਾਂਭੇ ਕੀਤਾ। ਉਸ ਵਕਤ ਦੇ ਯਾਨੀ ਕਿ ਜਿਹੜੇ ਡੀਜੀਪੀ ਸੀ, ਉਹ ਕਹਿ ਰਹੇ ਨੇ ਕਿ ਸਾਨੂੰ ਕੰਮ ਨਹੀਂ ਕਰਨ ਦਿੱਤਾ, ਸਾਨੂੰ ਜਾਂਚ ਨਹੀਂ ਕਰਨ ਦਿੱਤੀ। ਦੁਰਵਰਤੋਂ ਇਹ ਲੋਕ ਕਰਦੇ ਸੀ, ਅੱਜ ਦੁਰਵਰਤੋਂ ਕਰ ਰਹੇ ਆ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਨੀਲ ਗਰਗ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਜੁੜੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਕਿਸ ਤਰੀਕੇ ਨਾਲ ਪਾਰਟੀ ਦੇ ਅਗੇਂਸਟ ਬੋਲਿਆ ਜਾ ਰਿਹਾ ਸੀ, ਇਸ ਬਾਬਤ ਐਕਸ਼ਨ ਲਿਆ ਗਿਆ ਹੈ। ਜੇ ਕੋਈ ਓਪੀਨੀਅਨ ਕੁੰਵਰ ਵਿਜੇ ਪ੍ਰਤਾਪ ਦਾ ਸੀ ਤੇ ਉਹ ਪਾਰਟੀ ਪਲੇਟਫਾਰਮ ਤੇ ਆਂਦੇ, ਸੀਐਮ ਭਗਵੰਤ ਮਾਨ ਦੇ ਨਾਲ ਮਿਲਦੇ ਤੇ ਉਹਨਾਂ ਦੇ ਨਾਲ ਮਿਲ ਕੇ ਆਪਣੀ ਗੱਲ ਉਹਨਾਂ ਦੇ ਵੱਲੋਂ ਰੱਖੀ ਜਾਣੀ ਚਾਹੀਦੀ ਸੀ, ਕਿ ਇੰਸਟੈਡ ਕਿ ਓਪਨਲੀ ਉਹ ਆਪਣੀ ਹੀ ਪਾਰਟੀ ਦੇ ਵਿਰੋਧ 'ਚ ਇਹੋ ਤਰੀਕੇ ਦੇ ਨਾਲ ਗੱਲਬਾਤ।